ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu ਵਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਜਿਹੜੀ ਅੱਜ ਵੀਡੀਓ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ ਵੀ ਕਿੰਨੇ ਕੁ ਆਪਣੇ ਕੋਲੇ co-ord ਸੈੱਟਾਂ ਦੇ ਆਰਡਰ ਆਏ ਆ, ਬਹੁਤ ਜ਼ਿਆਦਾ ਆਰਡਰ ਆਏ ਆ। ਧੰਨਵਾਦ ਕਰਦੇ ਆ ਹਨਾ ਭੈਣਾਂ ਦਾ ਜਿਹੜੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਆ ਹਨਾ, ਕਿਉਂਕਿ ਜੇ ਸ਼ੇਅਰ ਹੁੰਦੀ ਹੈ ਵੀਡੀਓ ਤਾਂ ਹੀ ਹੈ ਨਾ ਆਪਣੇ ਕੋਲੇ ਕਸਟਮਰ ਆਉਂਦਾ ਆ ਹਨਾ। ਅੱਗੇ ਦੀ ਅੱਗੇ ਦੇਖ ਕੇ, ਵੀਡੀਓ ਦੇਖ ਕੇ ਬਹੁਤ ਜ਼ਿਆਦਾ ਆਰਡਰ ਬਾਹਰੋਂ ਵੀ ਆ ਰਹੇ ਆ ਤੇ ਨੇੜੇ ਤੇੜੇ ਦੇ ਘਰ 'ਚ ਵੀ ਆ ਰਹੇ ਆ ਹਨਾ। ਆਪਣੇ ਬੁਟੀਕ ਤੇ ਬਹੁਤ ਜ਼ਿਆਦਾ ਆਰਡਰ ਆ ਰਹੇ ਆ। ਤੇ ਜਿਹੜੇ ਆਪਣੇ co-ord ਸੈੱਟਾਂ ਦੀ ਵੀਡੀਓ ਪਾਈ ਤੀ, ਹੁਣ ਜਿਹੜੇ ਆਪਣੇ ਕੋਲੇ co-ord set ready ਹੋਇਆ ਉਹ ਵੀ ਦਿਖਾਉਣੇ ਆ। ਬਾਕੀ ਇਹਨਾਂ ਨਾਲ ਦੇ ਕਾਫੀ ਕਾਫੀ ਪੀਸ ਹੋਏ ਆ ਹਨਾ, ਤੇ ਜਿਹੜੇ ਆਪਣੇ ਪਾਰਸਲ ਵੀ ਲੱਗ ਗਏ ਕੁਛ, ਕਿਉਂਕਿ ਸਾਰੇ ਪਾਰਸਲ ਪਹੁੰਚਣ ਨੂੰ ਟਾਈਮ ਲੱਗਦਾ ਜੀ। ਕਈ ਵਾਰੀ ਭੈਣਾਂ ਕਮੈਂਟ ਕਰਕੇ ਪੁੱਛਣ ਲੱਗ ਜਾਂਦੇ ਨੇ ਕਿੰਨੇ ਕੁ ਦਿਨ ਲੱਗਣਗੇ, ਮੈਸੇਜ ਆਉਂਦੇ ਨੇ ਵਾਰ-ਵਾਰ, ਕਿਉਂਕਿ ਸਾਡੇ ਕੋਲ ਟਾਈਮ ਨਹੀਂ ਹੈਗਾ ਜੀ ਹਨਾ। ਅਸੀਂ ਹਫਤੇ ਦਸ ਦਿਨਾਂ ਦਾ, ਪੰਦਰਾਂ ਦਿਨਾਂ ਦਾ, ਘੱਟੋ ਘੱਟ ਪੰਦਰਾਂ ਦਿਨਾਂ ਦਾ ਟਾਈਮ ਮੰਗਦੇ ਹਾਂ। ਤੇ ਜਿਹੜਾ ਤੁਹਾਡਾ ਪਾਰਸਲ ਤਾਂ ਚਾਰ ਪੰਜ ਦਿਨਾਂ 'ਚ ਹੀ ਪਹੁੰਚ ਜੂਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਚਾਰ ਪੰਜ ਦਿਨਾਂ ਤੱਕ ਪਹੁੰਚ ਜਾਂਦਾ। ਤੁਸੀਂ ਆਪਣਾ ਨਾਪ WhatsApp send ਕਰਕੇ ਸਾਤੋਂ co-ord set ਬਣਵਾ ਸਕਦੇ ਹੋ। ਅੱਠ ਸੌ ਦਾ ਆਪਾਂ ਇੱਕ co-ord set ਬਣਾਉਣੇ ਆ, ਦੋ ਬਣਾਉਣੇ ਆ ਪੰਦਰਾਂ ਸੌ ਦੇ ਜੀ। ਤੁਸੀਂ ਸਾਡੇ ਬਣੇ ਹੋਏ ਵੀ ਦੇਖ ਲਿਓ। ਜਿਹੜੇ ਆਪਣੇ ਸੂਟ ਰੈਡੀ ਹੋਇਆ ਦੁਕਾਨ ਤੋਂ ਹਨਾ, ਆਪਣੇ ਬੁਟੀਕ ਤੋਂ ਸੂਟ ਰੈਡੀ ਹੋਇਆ, ਉਹ ਵੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹੁੰਦੇ ਆ ਵੀ ਕਿਵੇਂ ਦੇ ਆਪਣੇ ਕੋਟਨ ਦੇ ਸੂਟ ਰੈਡੀ ਹੋ ਕੇ ਜਾਂਦੇ ਆ ਹਨਾ। ਜਿਹੜੇ ਹਲਕੇ ਫੁਲਕੇ ਥੋੜ੍ਹੇ ਬਹੁਤੇ ਡਿਜ਼ਾਈਨ ਕਰੇ ਹੁੰਦੇ ਆ ਹਨਾ, ਉਹ ਸੂਟਾਂ ਦੀ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਦੇ ਆ ਵੀ ਕਿੱਦਾਂ ਤੁਸੀਂ ਕੋਈ ਲੈਂਥ ਤੁਹਾਡੀ ਵੱਧਦੀ ਹੈ ਘਟਦੀ ਹੈ, ਉਹਦੇ 'ਚ ਕੀ ਪ੍ਰੋਬਲਮ ਹੈ, ਤੁਸੀਂ ਕਿੱਦਾਂ ਸੈੱਟ ਕਰ ਸਕਦੇ ਹੋ, ਜਾਂ ਵਧਾਉਣੀ ਹੈ ਜਾਂ ਘਟਾਉਣੀ ਹੈ ਹਨਾ। ਉਹ ਆਪਾਂ ਤੁਹਾਨੂੰ ਸਿਲਾਈ ਦੇ ਵਿੱਚ ਹੀ ਆਈਡੀਆ ਦੇ ਦਿੰਦੇ ਆ, ਤਾਂ ਕਿ ਜਿਹੜੇ ਮੇਰੇ ਭੈਣਾਂ ਸਿਲਾਈ ਕਰਦੀਆਂ ਨੇ ਉਹਨਾਂ ਨੂੰ ਤਾਂ ਪਤਾ ਹੀ ਲੱਗ ਜਾਂਦਾ ਹੈ ਨਾ, ਦੇਖਣ ਨਾਲ ਹੀ ਪਤਾ ਲੱਗ ਜਾਂਦਾ ਵੀ ਕਿਸ ਤਰ੍ਹਾਂ ਸਾਡੀ ਲੰਬਾਈ ਵਧਾਈ ਜਾਂ ਘਟਾਈ ਹੁੰਦੀ ਹੈ ਹਨਾ। ਲਓ ਜੀ, ਇਹ ਆਪਣੇ ਕੋਲੇ ਸੂਟ ਰੈਡੀ ਹੋਇਆ ਹਨਾ। ਇਹ ਤਾਂ ਸਿੰਪਲ ਸੂਟ ਹੈਗੇ ਆ, ਕਿਉਂਕਿ ਇਹ ਜਿਹੜੇ ਨਾਲ ਜਾਣੇ ਆ ਕਿਸੇ ਦੇ ਦੋ ਦੋ ਤਿੰਨ ਤਿੰਨ ਸੂਟ ਆ ਹਨਾ, ਫਿਰ ਉਹ ਜਿਹੜੇ ਇੱਥੋਂ ਹੀ ਅਸੀਂ ਪੈਕ ਕਰ ਦਿੰਨੇ ਆ ਤੇ ਉਹਦੇ ਕਰਕੇ ਇਹ ਨਾਲ ਹੀ ਆ ਗਏ ਆ। ਇਹ ਦੇਖੋ, ਇਹ ਤਾਂ ਸਿੰਪਲ ਸੂਟ ਹੈ, ਬਿਲਕੁਲ ਸਿੰਪਲ ਸੂਟ ਬਣਿਆ ਹੋਇਆ, ਹਲਕਾ ਫੁਲਕਾ ਜਿਹਾ ਜਿਹੜਾ ਹੈਗਾ ਆਪਣਾ ਡਿਜ਼ਾਈਨ ਕੀਤਾ ਹੋਇਆ। ਦੇਖੋ, ਇਹ ਆਪਾਂ ਦਿਖਾਉਣੇ ਆ ਤੁਹਾਨੂੰ। ਦੇਖੋ ਆਪਣੀ ਚਾਕਾਂ ਘੇਰੇ ਤੇ ਦੇਖੋ ਇਹ ਵਾਲੀ ਲੈਸ ਪਾਈਪਿੰਗ ਦੀ ਤਰ੍ਹਾਂ ਲੱਗੀ ਹੋਈ ਹੈ, ਇਹ ਲੱਗੀ ਪਾਈਪਿੰਗ ਦੀ ਤਰ੍ਹਾਂ ਹੋਈ ਹੈ ਜੀ, ਬਾਹਾਂ ਤੇ ਵੀ ਲੱਗੀ ਹੋਈ ਹੈ। ਕੈਮਰਿਕ ਕਾਟਨ ਦਾ ਜਿਹੜਾ ਹੈਗਾ ਇਹ ਸੂਟ ਹੈਗਾ ਆ। ਆ ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ ਆਪਾਂ ਨੇ ਦੇਖੋ ਗੁੰਮ ਲੈਸ ਲਾਈ ਹੋਈ ਹੈ, ਅੰਡਰਗਰਾਉਂਡ, ਜਿਵੇਂ ਆਪਾਂ ਅੰਡਰਗਰਾਉਂਡ ਕਹਿ ਦਈਏ ਉੱਦਾਂ ਲਾਈ ਹੋਈ ਹੈ ਆਪਣੀ। ਇਹ ਮੂਹਰਲੇ ਮੂਹਰਲੇ ਘੇਰੇ ਤੇ ਆਪਣੀ ਲਗਾਈ ਹੋਈ ਹੈ ਜੀ। ਦੇਖੋ ਇਸ ਤਰ੍ਹਾਂ ਬਾਹਾਂ ਤੇ ਲਗਾਈ ਹੋਈ ਹੈ। ਬਹੁਤ ਜ਼ਿਆਦਾ ਸੋਹਣਾ ਜਿਹੜਾ ਹੈਗਾ ਸਿੰਪਲ ਜਿਹਾ ਤੁਸੀਂ ਸੂਟ ਇਸ ਤਰ੍ਹਾਂ ਜਿਹੜਾ ਹੈਗਾ ਆਪਣਾ ਤਿਆਰ ਕਰ ਸਕਦੇ ਹੋ ਜਾਂ ਕਰਵਾ ਸਕਦੇ ਹੋ ਜੀ। ਆਪਣੇ ਟੇਲਰ ਨੂੰ ਜਾਂ ਆਪਣੀ ਬੁਟੀਕ ਵਾਲੀਆਂ ਭੈਣਾਂ ਨੂੰ ਵੀ ਤੁਸੀਂ ਦਿਖਾ ਕੇ ਐਦਾਂ ਸੂਟ ਰੈਡੀ ਕਰਵਾ ਸਕਦੇ ਹੋ। ਸਲਵਾਰ ਜਿਹੜੀ ਹੈਗੀ ਇਹਨਾਂ ਦੀ ਬਿਲਕੁਲ ਸਿੰਪਲ ਬਣਾਈ ਹੈ ਜੀ, ਮੀਡੀਅਮ ਸਾਈਜ਼ ਦੀ ਸਲਵਾਰ ਬਣਾਈ ਹੈ, ਨਾ ਜ਼ਿਆਦਾ ਹੈਵੀ ਤੇ ਨਾ ਜ਼ਿਆਦਾ ਹਲਕੀ, ਮੀਡੀਅਮ ਸਾਈਜ਼ ਦੀ ਸਲਵਾਰ ਬਣੀ ਹੋਈ ਹੈ।
ਇਹ ਸੂਟ ਹੈਗੇ ਨੇ ਜੀ ਆਪਣੇ ਇੱਕ ਘਰ ਦੇ ਦੇਣੇ ਆ। ਇਹ ਸੂਟ ਸਿੰਪਲ ਹੈਗਾ ਆ, ਇਹ ਬਿਲਕੁਲ ਸਿੰਪਲ ਸੂਟ ਹੈ। ਇਹ ਸੂਟ ਵੀ ਇਹਦੇ ਨਾਲ ਹੀ ਜਾਣਾ ਆ। ਇਹ ਆਪਾਂ ਦਿਖਾ ਤੁਹਾਨੂੰ ਦਿਖਾਉਣੇ ਆ। ਇਹਦੀ ਲੈਂਥ, ਕਢਾਈ ਵਾਲੇ ਦੀ ਲੈਂਥ ਤੁਸੀਂ ਕਿੱਦਾਂ ਵਧਾ ਸਕਦੇ ਹੋ, ਹਨਾ। ਇਹਨਾਂ ਦੀ ਜਿਹੜੀ ਹੈਗੀ ਲੈਂਥ ਘੱਟ ਸੀਗੀ ਤੇ ਉਹਨਾਂ ਦੀ ਲੈਂਥ ਜਿਹੜੀ ਹੈਗੀ ਚੁਤਾਲੀ ਇੰਚ ਤਿਆਰ ਕਰਨੀ ਸੀਗੀ, ਇਹਦੀ ਲੈਂਥ ਆਉਂਦੀ ਸੀਗੀ ਬਿਆਲੀ ਇੰਚ। ਦੇਖੋ, ਆਪਾਂ ਨੇ ਜਿਹੜਾ ਹੈਗਾ ਉੱਪਰ ਗਲੇ ਤੇ ਵੀ ਵਰਕ ਸੀਗਾ, ਗਲੇ ਤੇ ਵੀ ਵਰਕ ਸੀਗਾ। ਆਪਾਂ ਗਲੇ ਦੇ ਵਿੱਚੋਂ ਵੀ ਜਿਹੜਾ ਹੈਗਾ ਵਧਾ ਘਟਾ ਨਹੀਂ ਸੀ ਸਕਦੇ। ਫਿਰ ਆਪਾਂ ਨੇ ਨੀਚੇ ਕੀ ਕਰਿਆ ਜੀ? ਆ ਦੇਖੋ, ਨੀਚੇ ਜਿਹੜੀਆਂ ਹੈਗੀਆਂ ਨਾਲ ਦੀਆਂ ਗੋਟਾ ਪੱਤੀ ਦੀਆਂ ਲਾਈਨਾਂ ਲਾਤੀਆਂ ਨੀਚੇ ਘੇਰੇ ਤੇ। ਇਹਦੇ ਕਰਕੇ ਜਿਹੜੀ ਹੈਗੀ ਲੈਂਥ ਵੱਧ ਗਈ। ਉਹਦੇ ਨਾਲ ਨੀਚੇ ਕੱਪੜਾ ਹੈਗਾ ਸੀਗਾ ਕਾਫੀ, ਜਿਹੜਾ ਹੈਗਾ ਚਾਰ ਚਾਰ ਇੰਚ ਸਾਫ਼ ਕੱਪੜਾ ਹੈਗਾ ਸੀਗਾ। ਆਪਾਂ ਨੇ ਦੇਖੋ ਇਹ ਲੇਅਰਾਂ ਲਾਤੀਆਂ ਗੋਟਾ ਪੱਤੀ ਦੀਆਂ, ਉਹਦੇ ਨਾਲ ਜਿਹੜੀ ਲੈਂਥ ਵੱਧ ਗਈ, ਨਾਲੇ ਮੈਚ ਹੋ ਗਿਆ ਕਢਾਈ ਦੇ ਨਾਲ, ਕਿਉਂਕਿ ਲੈਸ ਲਾਈ ਹੋਈ ਵੀ ਆਊਟ ਜੀ ਲੱਗਦੀ। ਅਸੀਂ ਇਦਾਂ ਦੀ ਪਹਿਲਾਂ ਲੈਸ ਲਾ ਰਹੇ ਤੇ ਇਦਾਂ ਤੇ ਗੋਲਡਨ ਕਲਰ, ਉਹ ਸਾਨੂੰ ਵਧੀਆ ਨਹੀਂ ਲੱਗੀ, ਜਚੀ ਨਹੀਂ। ਆਪਾਂ ਨੇ ਇਸ ਤਰ੍ਹਾਂ ਜਿਹੜਾ ਹੈਗਾ ਨੀਚੇ ਘੇਰੇ ਤੇ ਡਿਜ਼ਾਈਨ ਬਣਾਤਾ। ਬਾਹਾਂ ਸਿੰਪਲ ਸੀਗੀਆਂ, ਦੇਖੋ ਬਾਹਾਂ ਤੇ ਵੀ ਆਪਾਂ ਨੇ ਗੋਟਾ ਪੱਤੀ ਦਾ ਡਿਜ਼ਾਈਨ ਦੇਤਾ। ਦੋ ਦੋ ਲੇਅਰਾਂ ਜਿਹੜੀਆਂ ਹੈਗੀਆਂ ਨੇ ਆਪਾਂ ਬਾਹਾਂ ਤੇ ਲਾਤੀਆਂ। ਇਹ ਜਿਹੜਾ ਹੈਗਾ ਮਸਲੀਨ ਦਾ ਸੂਟ ਹੈ ਜੀ, ਦੇਖੋ ਲਾਈਨਿੰਗ ਵਾਲਾ ਸੂਟ ਹੈ ਜਿਹੜਾ ਹੈਗਾ, ਕਿਉਂਕਿ ਗਰਮੀ ਦੇ ਕਰਕੇ ਆਪਾਂ ਨੇ ਗੋਡਿਆਂ ਤੇ ਕਮੀਜ਼ ਦੇ ਵਿੱਚ ਹੀ ਲਾਈਨਿੰਗ ਲਾਈ ਆ, ਫੁੱਲ ਜਿਹੜਾ ਹੈਗਾ ਲਾਈਨਿੰਗ ਵਾਲਾ ਨਹੀਂ ਹੈਗਾ। ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਇਹ ਸੂਟ ਤਿਆਰ ਹੋਇਆ ਹੋਇਆ। ਇਹ ਦੇਖੋ, ਇਸ ਤਰ੍ਹਾਂ ਦਾ ਜਿਹੜਾ ਹੈਗਾ ਇਹ ਵਾਲਾ ਸੂਟ ਹੈਗਾ ਆ। ਇਸ ਤਰ੍ਹਾਂ ਤੁਸੀਂ ਜਿਹੜੀ ਹੈਗੀ ਮਾੜੀ ਮੋਟੀ ਪ੍ਰੋਬਲਮ ਹੁੰਦੀ ਹੈ ਲੈਂਥ ਦੀ, ਤੁਸੀਂ ਵਧਾ ਸਕਦੇ ਹੋ, ਹਨਾ। ਤੇ ਜਿਹੜਾ ਹੈਗਾ ਕਿਉਂਕਿ ਮਾੜੇ ਜਿਹੇ ਨਾਲ ਆਪਣੀ ਲੈਂਥ ਪੂਰੀ ਨਾ ਆਵੇ, ਮਾੜੇ ਜਿਹੇ ਨਾਲ ਹੀ ਸੂਟ ਖਰਾਬ ਹੋ ਜਾਂਦਾ। ਬਹੁਤ ਹੀ ਸੌਖੇ ਤਰੀਕੇ ਨਾਲ ਜਿਹੜਾ ਹੈਗਾ ਲੈਂਥ ਤੁਸੀਂ ਵਧਾ ਸਕਦੇ ਹੋ। ਜਿਹੜੀ ਮੇਰੇ ਘਰੇ ਭੈਣਾਂ ਸਿਲਾਈ ਵਗੈਰਾ ਕਰਦੀਆਂ ਨੇ ਨਾ, ਉਹ ਆਰਾਮ ਨਾਲ ਵਧਾ ਸਕਦੀਆਂ ਨੇ। ਆਹ ਲਓ ਜੀ, ਅਗਲਾ ਆਪਣਾ ਹੈਗਾ co-ord set. ਆਹ ਦੇਖੋ, ਇਹ ਆਪਾਂ ਨੇ ਇਸ ਤਰ੍ਹਾਂ ਜਿਹੜਾ ਹੈਗਾ co-ord set ਬਣਾਇਆ। ਆਪਾਂ ਨੇ ਇਹਦੀ ਕਟਿੰਗ ਦੀ ਵੀ, ਸਟਿਚਿੰਗ ਦੀ ਵੀ ਫੁੱਲ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਹੈ। ਦੋ ਤਿੰਨ ਭਾਗਾਂ ਦੇ ਵਿੱਚ ਕੀਤੀ ਹੋਈ ਹੈ। ਇੱਕ ਭਾਗ ਦੇ ਵਿੱਚ ਕਟਿੰਗ ਦਿਖਾਈ ਹੋਈ ਹੈ, ਦੂਸਰੇ ਭਾਗ ਦੇ ਵਿੱਚ ਸਟਿਚਿੰਗ ਦਿਖਾਈ ਹੋਈ ਹੈ। ਦੇਖੋ, ਕਾਲਰ ਵਾਲਾ ਜਿਹੜਾ ਹੈਗਾ co-ord set ਹੈਗਾ ਆ ਪਜਾਮੇ ਦੇ ਨਾਲ। ਆ ਦੇਖੋ, ਬਹੁਤ ਜ਼ਿਆਦਾ ਸੋਹਣਾ ਜਿਹੜਾ ਹੈਗਾ ਪੈਂਟ ਪਲਾਜੋ ਬਣਿਆ ਹੋਇਆ ਆਪਣਾ ਨਾਲ ਇਸ ਤਰ੍ਹਾਂ। ਦੇਖੋ, ਜਿਹੜੀ ਹੈਗੀ ਸਾਡੀ ਕਰੀਜ਼ ਲਾਈਨ ਦੇਖੋ ਬਿਲਕੁਲ ਜਿਹੜੀ ਹੈਗੀ ਖੜੀ ਹੁੰਦੀ ਹੈ ਇਸ ਤਰ੍ਹਾਂ। ਬਹੁਤ ਹੀ ਜ਼ਿਆਦਾ ਲਾਈਟ weight ਜਿਹੜਾ ਹੈਗਾ ਕੱਪੜਾ ਹੈਗਾ। ਇੱਕ ਆਪਣੇ ਪਲਾਜੋ ਦੇ ਉੱਤੇ ਦੇਖੋ ਇੱਕ ਪਾਕਟ ਲਾਈ ਹੋਈ ਹੈ ਜੀ, ਇੱਕ ਜੇਬ ਲਾਈ ਹੋਈ ਹੈ ਸਾਈਡ ਤੇ। ਆ ਦੇਖੋ, ਇਹ ਆਪਣੀ ਇੱਕ ਜੇਬ ਲਾਈ ਹੈ, ਇਹ ਕਾਲਰ ਲਾਇਆ ਹੋਇਆ। ਦੇਖੋ, ਪੱਟੀ ਲਾ ਕੇ, ਆਪਣਾ ਬਟਨ ਲਾ ਕੇ, ਕੱਲੀ ਕੱਲੀ ਚੀਜ਼ ਆਪਣੇ ਜਿਹੜੀ ਹੈਗੀ ਇਹਦੀ ਸਟਿਚਿੰਗ ਦੀ ਵੀਡੀਓ ਦਿੱਤੀ ਹੈ ਆਪਾਂ ਨੇ, ਉਹਦੇ ਵਿੱਚ ਕੱਲੀ ਕੱਲੀ ਚੀਜ਼ ਸਮਝਾਈ ਹੋਈ ਹੈ। ਪੱਟੀ ਲਾਉਣ ਤੋਂ ਕਾਲਰ ਲਾਉਣ ਤੱਕ ਦੀ ਸਾਰੀ ਵੀਡੀਓ ਦਿੱਤੀ ਹੋਈ ਹੈ, ਤੁਸੀਂ ਧਿਆਨ ਨਾਲ ਉਹ ਵੀਡੀਓ ਦੇਖ ਸਕਦੇ ਹੋ। ਤੁਸੀਂ ਇਹ ਆਪਣੇ co-ord set ਘਰ ਦੇ ਵਿੱਚ ਤਿਆਰ ਕਰ ਸਕਦੇ ਹੋ। ਆ ਦੇਖੋ, ਦੋ ਆਪਾਂ ਨੇ ਇੱਥੇ ਬਟਨ ਲਾਏ ਆ ਪੱਟੀ ਦੇ ਉੱਪਰ, ਦੋ ਬਟਨ ਲੱਗੇ ਹੋਏ ਆਪਣੇ। ਦੇਖੋ, ਕਾਲਰ ਲੱਗਿਆ ਹੋਇਆ। ਪੱਟੀ ਦੀ ਵੀ ਦੇਖੋ ਬਹੁਤ ਜ਼ਿਆਦਾ ਜਿਹੜੀ ਫਿਨਿਸ਼ਿੰਗ ਦੇ ਨਾਲ ਆਪਾਂ ਨੇ ਪੇਸਟਿੰਗ ਪੱਟੀ ਜਿਹੜੀ ਹੈਗੀ ਪਾਈ ਹੋਈ ਹੈ, ਸ਼ਰਟ ਪੱਟੀ ਜਿਹਨੂੰ ਕਹਿੰਦੇ ਆ, ਸ਼ਰਟ ਪੱਟੀ ਵੀ ਕਹਿੰਦੇ ਆ, ਪੇਸਟਿੰਗ ਪੱਟੀ ਵੀ ਕਹਿੰਦੇ ਆ, ਕਾਲਰ ਲੱਗਿਆ ਹੋਇਆ। ਇਹ ਆਪਾਂ ਨੇ ਜਿੱਦਾਂ ਦੀ ਉਹਨਾਂ ਨੇ ਫੋਟੋ ਭੇਜੀ ਸੀਗੀ, ਨਾਲ ਦਾ ਸੇਮ ਆਪਾਂ ਨੇ ਜਿਹੜਾ ਹੈਗਾ ਤਿਆਰ ਕੀਤਾ। ਬਾਜੂ ਜਿਹੜੀ ਹੈਗੀ ਥੋੜ੍ਹੀ ਜਿਹੀ ਆਪਾਂ ਨੇ ਲੂਜ ਰੱਖੀ ਹੈ, ਕਿਉਂਕਿ ਇਹ ਜਿਹੜਾ ਹੈਗਾ ਆਪਾਂ ਉਦੋਂ ਹੀ ਪਹਿਨਦੇ ਆ ਹਨਾ, ਜਦੋਂ ਆਪਾਂ ਨੇ ਥੋੜ੍ਹਾ ਜਿਹਾ ਕੰਫਰਟੇਬਲ ਜਿਹਾ ਫੀਲ ਹੁੰਦਾ ਹੈ, ਕਰਨਾ ਹੁੰਦਾ ਹੈ ਨਾ, ਉਦੋਂ ਆਪਾਂ ਇਹ ਜਿਹੜੇ ਸੂਟ ਪਹਿਨਦੇ ਆ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਹੈਗਾ ਸੂਟ ਬਣਿਆ। ਅਗਲਾ ਜਿਹੜਾ ਆਪਣਾ ਸੂਟ ਬਣਿਆ ਜੀ, ਬਹੁਤ ਜ਼ਿਆਦਾ ਜਿਹੜੇ ਹੈਗੇ ਨੇ ਬਣਵਾ ਰਹੀਆਂ ਨੇ ਭੈਣਾਂ ਹਨਾ co-ord set. ਅਤੇ ਅਗਲਾ ਆਪਣਾ ਇਹ ਵਾਲਾ ਬਣਿਆ ਜੀ ਕੈਮਰਿਕ ਕੋਟਨ ਦੇ ਵਿੱਚ, ਇਹ ਵੀ ਬਹੁਤ ਜ਼ਿਆਦਾ ਸੋਹਣੇ ਕੱਪੜੇ 'ਤੇ ਬਣਿਆ ਹੋਇਆ। ਆਹ ਦੇਖੋ, ਇਹ ਥੋੜ੍ਹਾ ਜਿਹਾ ਜਿੱਦਾਂ ਅਗਲੇ ਨੇ ਆਪਣੀ ਲੈਂਥ ਭੇਜੀ ਹੈ ਉਹਦੇ ਹਿਸਾਬ ਨਾਲ ਹੀ ਆਪਾਂ ਤਿਆਰ ਕਰਦੇ ਹਾਂ, ਕਿਉਂਕਿ ਇਹਨਾਂ ਦੀ ਲੈਂਥ ਜ਼ਿਆਦਾ ਸੀਗੀ, ਉਹਨਾਂ ਦੀ ਲੈਂਥ ਘੱਟ ਸੀਗੀ, ਸ਼ਰਟ ਦੀ ਲੈਂਥ ਘੱਟ ਸੀਗੀ, ਉਹ ਉਹ ਹਿਸਾਬ ਨਾਲ ਕਰਿਆ। ਆਹ ਦੇਖੋ, ਇਹਦੇ ਵੀ ਆਪਣੇ ਪੱਟੀ ਲੱਗੀ ਹੋਈ ਹੈ, ਇੱਥੇ ਹਮੇਸ਼ਾ ਅਸੀਂ ਪੱਟੀ ਹੀ ਲਾਉਣੇ ਆ। ਇਹਦੇ ਆਪਾਂ ਨੇ ਜਿਹੜੀ ਹੈਗੀ ਗੋਠ ਲਾਈ ਹੋਈ ਹੈ, ਦੇਖੋ ਗੋਠ ਲਾਈ ਹੋਈ ਹੈ ਇਸ ਤਰ੍ਹਾਂ ਜਿਹੜੀ ਹੈਗੀ, ਜਿੱਦਾਂ ਉਹਨਾਂ ਨੇ ਆਪਦੀ ਨਾਪ ਭੇਜਿਆ ਸਾਨੂੰ ਹੈ ਨਾ, ਉਹ ਹਿਸਾਬ ਨਾਲ ਹੀ ਆਪਾਂ ਨੇ ਇਹ ਤਿਆਰ ਕੀਤਾ ਆ। ਜਿਹੜਾ ਜਿੱਦਾਂ ਉਹ ਥੋੜ੍ਹਾ ਸ਼ੋਰਟ 'ਚ ਹੈਗਾ, ਇਹ ਥੋੜ੍ਹਾ ਲੌਂਗ 'ਚ ਹੈਗਾ। ਫਿਟਿੰਗ ਤੋਂ ਜਿਹੜਾ ਹੈਗਾ ਇੱਕ ਇੱਕ ਇੰਚ ਲੂਜ ਰੱਖਦੇ ਆ ਜੀ, ਜਿੱਦਾਂ ਆਪਣੀ ਸ਼ਰਟ ਦੀ ਫਿਟਿੰਗ ਹੁੰਦੀ ਆ, ਉਹ ਤੋਂ ਅਸੀਂ ਇੱਕ ਇੱਕ ਇੰਚ ਲੂਜ ਰੱਖਦੇ ਆ, ਇਹਨੂੰ ਖੁੱਲ੍ਹਾ ਰੱਖਦੇ ਆ। ਇਹਦਾ ਵੀ ਜਿਹੜਾ ਹੈਗਾ ਪੈਂਟ ਪਲਾਜੋ ਬਣਿਆ ਹੋਇਆ। ਆ ਦੇਖੋ, ਇੱਕ ਪਾਕਟ ਆਪਾਂ ਹਰ ਇੱਕ ਤੇ ਲਾਉਣੇ ਆ। ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਤੁਸੀਂ ਇੱਦਾਂ ਦੇ co-ord set ਸਾਡੇ ਤੋਂ ਬਣਵਾ ਸਕਦੇ ਹੋ ਹਨਾ, ਜਿੱਦਾਂ ਮਰਜ਼ੀ ਤਿਆਰ, ਜਿਹੜੀਆਂ ਮੇਰੇ ਭੈਣਾਂ ਘਰੇ ਤਿਆਰ ਕਰ ਸਕਦੀਆਂ ਨੇ, ਉਹ ਆਪਣੇ ਘਰੇ ਵੀ ਤਿਆਰ ਕਰ ਸਕਦੀਆਂ ਨੇ। ਆਹ ਦੇਖੋ, ਇੱਦਾਂ ਦਾ ਆਪਾਂ ਨੇ ਪਹਿਲਾਂ ਵੀ ਬਹੁਤ ਜ਼ਿਆਦਾ ਸੇਲ ਕੀਤੇ ਆ। ਆਹ ਦੇਖੋ, ਇਹ ਵਾਲਾ ਆ ਗਿਆ, ਇਹ ਬਲੈਕ 'ਚ ਆ ਗਿਆ, ਇਹ ਵਾਲਾ ਰਿਓਨ 'ਚ ਆ ਗਿਆ। ਜਿੱਦਾਂ ਪਹਿਲਾਂ ਆਪਣੇ ਕਾਟਨ ਦੇ ਹੈਗੇ ਸੀਗੇ, ਇਹ ਰਿਓਨ 'ਚ ਆ ਗਿਆ, ਬਹੁਤ ਸੋਹਣਾ ਲੱਗਦਾ। ਇਹਦੇ ਵੀ ਆਪਾਂ ਨੇ ਗੋਠ ਲਾਈ ਹੋਈ ਹੈ, ਜਿੱਦਾਂ ਦੇ ਮੇਰੇ ਆਪਣੇ ਰੈਡੀ ਕਰਵਾਏ ਹੋਏ ਆ ਖੁਦ ਹਨਾ, ਮੇਰੇ ਆਪਣੇ ਰੈਡੀ ਕੀਤੇ ਆ, ਉੱਦਾਂ ਦੇ ਹੀ ਇਹ ਕਿਸੇ ਨੇ ਰੈਡੀ ਕਰਵਾਏ ਆ ਆਪਣੇ ਕੋਲੋਂ ਭੈਣ ਨੇ, ਜਿਹੜਾ ਮੇਰੇ ਪਾਇਆ ਹੋਇਆ ਸੀਗਾ ਹਨਾ, ਉਹਦੇ ਨਾਲ ਦਾ ਹੀ ਕਹਿੰਦੇ ਸੇਮ ਕਰਕੇ ਦੇਵੋ। ਆਹ ਦੇਖੋ, ਇਹ ਇਹਦੇ ਨਾਲ ਦਾ ਹੈਗਾ ਸੇਮ। ਇਸ ਤਰ੍ਹਾਂ ਦੇ ਜਿਹੜੇ ਹੈਗੇ ਨੇ ਆਪਣੇ ਬਹੁਤ ਜ਼ਿਆਦਾ co-ord set ਜਾ ਰਹੇ ਆ ਡੇਲੀ ਦੇ ਜਿਹੜੇ ਹੈਗੇ ਆਉਂਦੇ ਆ ਜੀ ਸਿਲਾਈ ਹੋਣ ਵਾਸਤੇ ਹਨਾ। ਚਲੋ ਜਿਹੜੀਆਂ ਭੈਣਾਂ ਵੀ ਦੇਖ ਕੇ ਕਰ ਸਕਦੀਆਂ ਨੇ ਹਨਾ, ਸਾਡੀ ਵੀਡੀਓ ਦੇਖ ਕੇ ਵੀ ਕਰ ਸਕਦੀਆਂ ਨੇ, ਕਿਉਂਕਿ ਜਦੋਂ ਆਪਾਂ ਪਹਿਲੀ ਵਾਰ ਵੀਡੀਓ ਪਾਈ ਸੀਗੀ ਪਹਿਲਾਂ ਹਨਾ, ਤੇ ਇਹਨਾਂ ਦੀ ਸਿਲਾਈ ਹੋਇਆਂ ਦੀ, ਉਦੋਂ ਬਹੁਤ ਭੈਣਾਂ ਦੇ ਕਮੈਂਟ ਸੀਗੇ ਕਿ ਕਟਾਈ ਵੀ ਦੱਸੋ, ਸਿਲਾਈ ਵੀ ਦੱਸੋ ਹਨਾ। ਚਲੋ ਜਿਹੜੇ ਘਰੇ ਕਰਨ ਜਾਣਦੇ ਆ, ਉਹਨਾਂ ਨੂੰ ਇੱਦਾਂ ਹੁੰਦਾ ਆ ਵੀ ਦੇਖ ਕੇ ਆਪਾਂ ਕਰ ਲਾਂਗੇ। ਹੁਣ ਅਸੀਂ ਜਿਹੜੀ ਹੈਗੀ ਕਟਾਈ ਵੀ ਸ਼ੇਅਰ ਕੀਤੀ ਜੀ ਟਾਈਮ ਚੋਂ ਟਾਈਮ ਕੱਢ ਕੇ, ਜਿਹੜਾ ਹੈਗਾ ਟਾਈਮ ਆਪਣੇ ਕੋਲੇ ਬਹੁਤ ਘੱਟ ਹੁੰਦਾ ਆ, ਕਿਉਂਕਿ ਬੁਟੀਕ 'ਤੇ ਬਹੁਤ ਜ਼ਿਆਦਾ ਰਸ ਰਹਿੰਦਾ ਆ, ਕੱਪੜੇ ਬਹੁਤ ਜ਼ਿਆਦੇ ਨੇ, ਫਿਰ ਜਦੋਂ ਆਪਾਂ ਮੂਹਰੇ ਨਹੀਂ ਲੱਗਦੇ ਹਨਾ। ਕੋਈ ਸਾਡੇ ਇੱਦਾਂ ਨਹੀਂ ਹੈਗੇ ਵੀ ਸਾਰਾ ਕੰਮ ਅਸੀਂ ਟੇਲਰਾਂ ਵਗੈਰਾ ਤੋਂ ਕਰਾਉਣੇ ਆ, ਇੱਦਾਂ ਆਪਣੇ ਆਪਣੇ ਬੁਟੀਕ 'ਤੇ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ। ਅਸੀਂ ਜਿਹੜੇ ਹੈਗੇ ਸ਼ਰਟਾਂ ਮੈਂ ਖੁਦ ਰੈਡੀ ਕਰਦੀ ਹਾਂ, ਜਿਹੜੀ ਮੇਨ ਕਟਿੰਗ ਹੁੰਦੀ ਆ, ਉਹ ਵੀ ਮੈਂ ਖੁਦ ਕਟਾਈ ਕਰਦੀ ਆ। ਜੇ ਆਪਾਂ ਆਪਣੇ ਰੱਖੇ ਹੋਏ ਆ ਕਾਰੀਗਰ, ਮਤਲਬ ਕਿ ਪ੍ਰੈਸਾਂ ਵਾਸਤੇ ਜਾਂ ਸਲਵਾਰਾਂ ਵਾਸਤੇ ਹੈ ਨਾ, ਤਰਪਾਈਆਂ ਵਾਸਤੇ, ਉਹ ਚੀਜ਼ਾਂ ਜਿਵੇਂ ਮੇਨ ਮੇਨ ਕਟਿੰਗ ਲਾਤੀ, ਜਿਹੜੇ ਕਾਟਾਂ ਵਗੈਰਾ ਪਾਉਣੀਆਂ ਨੇ, ਉਹ ਮੈਂ ਖੁਦ ਕਰਦੀ ਹਾਂ। ਆਪਾਂ ਇਹ ਨਹੀਂ ਹੈਗਾ ਵੀ ਆਪਾਂ ਨੇ ਸਾਰਾ ਕੰਮ ਟੇਲਰਾਂ ਦੇ ਸਿਰ 'ਤੇ ਛੱਡਿਆ ਹੋਇਆ। ਨਹੀਂ ਜੀ, ਮੈਂ ਖੁਦ ਕੰਮ ਜਿਹੜਾ ਹੈਗਾ ਕਰਦੇ ਹਾਂ। ਉਹਦੇ ਕਰਕੇ ਜੇ ਇਕੱਲੀ ਵੀਡੀਓ ਬਣਾਉਣੀ ਹੋਵੇ, ਇਕੱਲੀ ਵੀਡੀਓ ਤਾਂ ਅਸੀਂ ਦੇ ਸਕਦੇ ਹਾਂ, ਕਿਉਂਕਿ ਮੈਂ ਜਿਹੜਾ ਖੁਦ ਅਗਲਾ ਮੇਰੇ 'ਤੇ ਯਕੀਨ ਕਰਕੇ ਹੈ ਨਾ ਕੰਮ ਦਿੰਦਾ ਆ, ਆਪਾਂ ਜਿਹੜਾ ਹੈਗਾ ਅਗਲੇ ਦਾ ਤਸੱਲੀ ਬਖਸ਼ ਕੰਮ ਕਰਕੇ ਦਿੰਦੇ ਹਾਂ। ਐਵੇਂ ਦਾ ਕਦੇ ਕੁਛ ਨਹੀਂ ਹੋਇਆ ਹੈਗਾ। ਦੇਖੋ, ਬਹੁਤ ਜ਼ਿਆਦਾ ਜਿਹੜੀ ਹਰ ਹਰ ਇੱਕ ਚੀਜ਼ ਪੂਰੀ ਫਿਨਿਸ਼ਿੰਗ ਦੇ ਨਾਲ ਜਿਹੜਾ ਹੈਗਾ ਆਪਣਾ ਤਿਆਰ ਕਰਿਆ ਹੁੰਦਾ। ਦੇਖੋ, ਮੈਂ ਤੁਹਾਨੂੰ ਲਾਸਟਿਕ ਵੀ ਦਿਖਾਉਣੀ ਆ। ਦੇਖੋ, ਲਾਸਟਿਕ 'ਤੇ ਦੇਖੋ ਆਪਣੀ ਕਿੰਨੀ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਜਿਹੜੀ ਹੈਗੀ ਆਪਣੀ ਲਾਸਟਿਕ ਪਾਈ ਹੋਈ ਹੈ, ਜਿਹੜੀ ਹੈਗੀ ਤਿੰਨ ਤਿੰਨ ਸਲਾਈਆਂ ਦੇ ਨਾਲ ਪਾਈ ਹੋਈ ਹੈ। ਇਹ ਆਮ ਆਪਾਂ ਦੇਖਦੇ ਹਾਂ ਨਾ, ਰੈਡੀਮੇਡ ਲੈ ਲੈਂਦੇ ਹਾਂ ਬਣੇ ਹੋਏ, ਦੋ ਸਲਾਈਆਂ ਜਾਂ ਇੱਕ ਸਿਲਾਈ ਲਾਈ ਹੁੰਦੀ ਹੈ, ਜ਼ਿਆਦਾ ਤਾਂ ਇੱਕ ਲਾਈ ਹੁੰਦੀ ਹੈ। ਆਪਣੀਆਂ ਚਾਰ ਸਲਾਈਆਂ ਲੱਗੀਆਂ ਹੋਈਆਂ ਨੇ, ਤਿੰਨ ਉੱਪਰ ਲੱਗੀਆਂ ਹੋਈਆਂ ਨੇ, ਇੱਕ ਜਦੋਂ ਫੋਲਡਿੰਗ ਕਰਦੇ ਆ ਉਦੋਂ ਚਾਰ ਚਾਰ ਸਲਾਈਆਂ ਨਾਲ ਜਿਹੜੀ ਹੈਗੀ ਆ ਆਪਣੀ ਲਾਸਟਿਕ ਪਾਈ ਹੁੰਦੀ ਹੈ। ਐਦਾਂ ਨਹੀਂ ਹੈਗਾ ਵੀ ਕੋਈ ਉੱਧੜ ਜੂ ਜਾਂ ਖਰਾਬ ਹੋ ਜੂ। ਬਰੀਕ ਵਖੇ ਨਾਲ ਜਿਹੜੀ ਹੈਗੀ ਸਾਡੀ ਸਾਰੀ ਸਿਲਾਈ ਕਰੀ ਹੁੰਦੀ ਹੈ ਜੀ। ਜਿੰਨੇ ਕੁ ਆਪਣੇ ਜਿਹੜੇ ਹੈਗੇ ਬੁਟੀਕ ਦੇ ਨਾ co-ord set ਜਾਂ ਸੂਟ ਰੈਡੀ ਹੋਏ ਆ ਹਨਾ, ਉਹ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤੇ ਆ ਜੀ। ਹਰ ਇੱਕ ਵਾਰੀ ਕਰਦੇ ਆ ਹਨਾ। ਚਲੋ ਭੈਣਾਂ ਦੇ ਕਮੈਂਟ ਹੁੰਦੇ ਆ ਹਨਾ ਕਿ ਸ਼ੇਅਰ ਕਰਿਆ ਕਰੋ। ਕਈ ਵਾਰੀ ਇੱਦਾਂ ਵੀ ਦੇ ਦਿੰਦੇ ਆ, ਸਿਲਾਈ ਆਪਣੀ ਡੇਲੀ ਦੀ ਹੁੰਦੀ ਹੈਗੀ। ਇੱਦਾਂ ਵੀ ਜਿਹੜੇ ਹੈਗੇ ਸੂਟ ਦੇਣੇ ਹੁੰਦੇ ਆ, ਚਲੋ ਜਾਈ ਜਾਂਦੇ ਆ ਹਨਾ, ਦੇਈ ਜਾਂਦੇ ਆ। ਜਿੰਨੀ ਕੁ ਆਪਾਂ ਹੋ ਸਕੇ ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਦੇ ਹੁੰਦੇ ਆ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਕਿੱਦਾਂ ਦੀ ਵੀ ਸਿਲਾਈਆਂ ਤੁਸੀਂ ਦੇਖਣਾ ਚਾਹੁੰਦੇ ਹੋ, ਸਿਲਾਈ ਜਾਂ ਕਟਾਈ ਹੈ ਨਾ, ਉਹ ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਕਰੋ। ਅਸੀਂ ਜਿਹੜਾ ਹੈਗਾ ਹਰ ਇੱਕ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਹਾਂ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।